ਲਓ ਵੀ ਯੁਵਰਾਜ ਲੱਭੀ ਮਹਿੰਦੀ ਚ।
ਹਾਂ, ਮਹਿੰਦੀ ਵਾਲੇ ਬੰਦਾ ਬਾਹਲੀ ਮਾੜੀ ਹੋਈ ਇੱਧਰ।
ਹੋਰ ਪਨ ਬਣੇ ਇਹਦੀ ਮੰਮੀ ਦੀ ਤਾਂ ਬਾਹਲੀ ਟੌਰ।
ਚੱਲੀ ਜਾ।
ਜੰਨ ਤੇ ਤੁਸੀਂ ਮੰਮੀ ਨੂੰ ਤਿਆਰ ਕਰਕੇ ਲਿਆਉਣਾ, ਮੈਂ ਤਾਂ ਲੁਧਿਆਣੇ ਚਲੀ ਜਾਣਾ।
ਕਿਉਂ, ਮੈਂ ਪਾਰਲਰ ਵਾਲੀ ਆ ਵੀ ਮੈਂ ਤਿਆਰ ਕਰਕੇ ਲਿਆ?
ਆਹ ਬਹੁਤ ਸੋਹਣਾ ਡਿਫਰੈਂਟ ਜਿਹਾ ਕੱਪੜਾ ਸੀ, ਸਟ੍ਰੈਚੇਬਲ, ਦੇਖਿਓ ਮਾੜਾ ਜਿਹਾ ਤੁਸੀਂ।
ਆਏ ਆ ਆਪਾਂ ਅੱਜ ਕੰਟੀਨੈਂਟਲ ਦੇ ਹਾਂ ਕੋਟ ਪੈਂਟ ਦੇਖਦੇ ਆ। ਆਹ ਕੱਪੜੇ 'ਚ ਦਿਖਾ ਦਿਓ, ਹੋਰ ਕਲਰ ਹੈਗੇ ਆ ਵੀਰੇ ਇਹਦੇ 'ਚ?
ਇਹ ਤੋਂ ਲਾਈਟ
ਹੈ
ਸੱਬੂ ਭੈਣੇ, ਇੰਦਰ
ਇਹ ਤੋਂ ਲਾਈਟ।
ਆਹੋ, ਇਹ ਤੋਂ ਲਾਈਟ ਜਿਵੇਂ ਆਹ ਸੀ, ਆਹ ਮੈਨੂੰ ਵਧੀਆ ਲੱਗਿਆ ਹਜੇ ਤੱਕ ਤਾਂ।
ਵਿਰਾਜ ਤੇ ਦਰਸ਼ਨ ਵੀਰਾ ਸੇਮ ਲੈ ਰਹੇ ਆ।
ਹੈਲੋ।
ਹੂੰ
ਠੀਕ ਆ, ਤੇ ਉਹਦੀ ਅਸੀਂ ਗੱਲ ਕਰ ਲੈਂਦੇ ਫਿਰ ਉਦੋਂ ਉਹਦਾ ਨਾਪਾ ਕੱਟਾਂਗੇ।
हाँ,
ਕੱਪੜਾ ਤੇ ਕੱਪੜਾ ਠਾ ਕੱਪੜਾ ਮੇਰੇ ਵੀ ਧੱਫੜ ਪਊਗਾ ਜੀ।
ਕੱਲ ਵਾਸਤੇ,
जागो के लिए देखता हूँ, वो कुर्ता मैंने ला लेता हूँ।
ਕੱਲ ਨੂੰ ਵਾਸਤੇ ਬਣਨੀ ਨਹੀਂ ਇੱਥੇ ਇੰਨੀ ਜਲਦੀ,
ਕੱਲ ਨੂੰ ਵਾਸਤੇ ਨਹੀਂ ਆ।
ਬਣੀ ਬਣਾਈ ਲੈਣੀ ਪੈਣੀ, ਕੱਲ ਨੂੰ ਨਹੀਂ ਬਣਨੀ। ਹੂੰ ਚਲੋ ਠੀਕ ਆ ਫਿਰ, ਓਕੇ।
ਹੂੰ ਨਹੀਂ, ਇਹ ਨਹੀਂ ਯਾਰ।
ਹੋ ਗਈ ਫਸਟ, ਸੈਕਿੰਡ ਆ ਹੋ ਗਈ,
ਚਾਰ
ਥਰਡ ਆਪਾਂ ਲਈ ਸੀ ਗ੍ਰੇ, ਇੱਕ ਉਹ ਲਾ ਡਾਰਕ ਗ੍ਰੇ ਸੀ।
ਹੁਣ ਇਹਦੇ ਨਾਲ ਆਹ ਤਾਂ ਰਹਿਣ ਦਿਓ।
ਕਾਤੇ ਸੋਹਣੇ ਲੱਗੇ ਵੀਰੇ?
ਮੈਂ ਮੈਨੂੰ ਇਹ ਵੀ ਵਧੀਆ ਲੱਗਿਆ, ਜੇ ਚਾਰੋਂ ਕਲਰ ਵਧੀਆ ਲੱਗੇ ਮੈਨੂੰ ਤਾਂ।
ਹਾਂ, ਹੁਣ ਚਾਰਾਂ ਚੋਂ ਦੇਖੋ ਕਿਹੜਾ ਸੋਹਣਾ ਫਾਈਨਲ।
ਹੂੰ ਕਰੋ ਸਿਲੈਕਟ।
ਆਹ ਬਹੁਤ ਸੋਹਣਾ ਡਿਫਰੈਂਟ ਜਿਹਾ ਕੱਪੜਾ ਸੀ, ਸਟ੍ਰੈਚੇਬਲ, ਦੇਖਿਓ ਮਾੜਾ ਜਿਹਾ ਤੁਸੀਂ, ਬਹੁਤ ਥੋੜਾ ਸਟ੍ਰੈਚੇਬਲ ਆ
ਬਲੈਕ ਇੱਕ ਪਾ ਦੇ, ਇੱਕ ਲਾਈਟ ਸਕਾਈ ਚਾਹੀਦਾ ਵਾ ਕਲੋਨੀ ਦਾ ਜੀ।
ਹੂੰ, ਸਟ੍ਰੈਚੇਬਲ ਤਾਂ ਹੈ।
ਹਨਾ।
ਲਾਈਟ ਲਾਈਟ ਸਕਾਈ ਇਹ ਇਹ ਚ ਜਮਾ ਲਾਈਟ।
ਜੇ ਬੰਦੇ ਨੇ ਬਹਿਣਾ ਕਰਨਾ ਤਾਂ ਖੁੱਲ ਜੂ,
ਹੂੰ, ਹਰ ਕੱਟ ਪੜੇਗਾ।
ਹੈਨਾ? ਨਾਲੇ ਊਂ ਵੀ ਸੋਹਣਾ ਲੱਗਿਆ ਮੈਨੂੰ।
ਉਹ ਨਾ ਅੰਕਲਾਂ ਟਾਈਪ ਜਿਹਾ, ਜੇ ਜਿਵੇਂ ਡੈਡੀ ਹੁਣਾਂ ਨੇ ਸਮਾਉਣਾ।
ਹੂੰ
ਉਹ ਕੱਲੇ ਹੀ ਕੱਪੜਾ ਹੈ ਜਾਏ।
ਹਾਂ, ਇਹ ਇਕੱਲਾ ਹੀ ਕੱਪੜਾ ਡਿਫਰੈਂਟ ਜਿਹਾ ਲੱਗਿਆ ਮੈਨੂੰ ਵੀ।
ਹਾਂ,
ਲਾਸਟ ਟਾਈਮ ਹੈ ਨਹੀਂ ਸੀ ਇਹਨਾਂ ਦੇ ਕੱਪੜਾ।
ਦੇਖ ਲਓ ਫਿਰ।
ਮੈਨੂੰ ਉਹ ਸੋਹਣੀ ਨਹੀਂ ਲੱਗੀ ਉਹਦੀ ਸ਼ੇਡ।
ਉਹ ਬਾਹਲਾ ਚਮਕ ਜੀ ਮਾਰਦਾ ਨਾ।
ਹੂੰ ਜਿਵੇਂ ਬੰਟੀ ਭਾਜੀ ਉਹਨਾਂ ਨੇ ਸਮਾਉਣਾ, ਉਹਨਾਂ ਲਈ ਹੈਗਾ ਉਦਾਂ ਹੈ।
ਇਹਦੇ ਨਾਲ ਸ਼ਰਟਾਂ ਦੇਖੀਏ ਬਾਈ, ਉਹਨਾਂ ਨੇ ਕਿੱਥੇ ਸਮਾਉਣਾ।
ਇਹ ਜੇ ਹਿਸਾਬ ਨਾਲ ਆ,
ਇਹਦੇ ਨਾਲ ਮੈਚਿੰਗ ਕਰਾਈਏ ਕਾਸੇ ਸ਼ਰਟਾਂ ਦੀ?
ਆਹ ਤਿੰਨੇ ਕਲਰ ਦੇਖੋ।
ਲਾਈਨਿੰਗ ਵਾਲਾ
ਹੂੰ
ਮੈਂ ਫਿਰ ਆਹ ਫਾਈਨਲ ਆ, ਆਹ ਤਾਂ ਨਹੀਂ ਦੋਨੋਂ ਨਹੀਂ। ਆਹ
ਮੇਰੇ ਹਿਸਾਬ ਨਾਲ ਤਾਂ ਆਹ ਸੋਹਣਾ ਲੱਗਿਆ ਯਾਰ।
ਡਿਸੀਜਨ ਤਾਂ ਮਾਮਾ ਹੀ ਲਊਗਾ।
ਨਹੀਂ, ਆਹ ਸੋਹਣਾ ਲੱਗਿਆ ਮੈਨੂੰ। ਇਹਦੇ ਨਾਲ ਜੁੱਤੀ ਬਲੈਕ ਵੀ ਚੱਲ ਜੂ, ਟੈਨ ਵੀ ਚੱਲ ਜੂ।
ਟੈਨ ਬਾਹਲੀ ਸੋਹਣੀ ਲੱਗੂ।
ਟੈਨ ਬਹੁਤ ਸੋਹਣੀ ਲੱਗੂ।
ਜੋ ਵੀ ਚਲੋ, ਉਹ ਤਾਂ ਲੈਣੀ ਆਪਾਂ ਨਵੀਂ।
ਮੈਂ ਜੁੱਤੀ ਦਾ ਖਰਚਾ ਬਚ।
ਲਾਂਟੇ ਵੀ ਜਾ ਕੇ ਆਣਾ ਯਾਰ, ਦੇਖੀਏ ਤੇਰਾ ਕਲੈਕਸ਼ਨ ਕਿਵੇਂ ਆ ਨਾਈਕੀ ਵਗੈਰਾ ਦੇ।
ਚਲੋ ਚਲੋ, ਵਿਹਲੇ ਆ ਆਪਾਂ ਤਾਂ ਹੁਣ, ਜਿੱਧਰ ਮਰਜ਼ੀ ਹੱਕ ਲਾ।
ਵੀਰੇ ਸਾਡੇ ਕੋਲ ਆ ਜਾਓ ਹੁਣ ਥੋੜੇ ਦਿਨ।
ਤੇ ਆ ਵੀ ਚੀਜ਼ ਰੱਖ ਸਕਦੇ ਹੋ ਜਿਹੜੀ ਸ਼ਰਟ ਤੁਹਾਨੂੰ ਪਹਿਲਾਂ ਕੱਢੀ ਸੀ।
ਹਾਂ, ਇਹ ਵੀ ਸੋਹਣੀ ਆ।
ਆਹ ਸੋਹਣੀ ਲੱਗੂ ਇਹਦੇ ਨਾਲ। ਆਹ ਤਾਂ ਨਹੀਂ,
ਇੱਕ ਜੇ ਤੁਸੀਂ ਗ੍ਰੇ ਜਿਵੇਂ ਆਹ ਚੀਜ਼ ਰੱਖਣੀ ਆ।
ਸ਼ਰਟਾਂ ਤਾਂ ਇੱਕੋ ਜਿਹੀਆਂ ਦਿਖਾ ਦਿੰਦਾ ਵੀਰੇ ਸਾਰੀਆਂ।
ਹਾਂਜੀ।
ਸ਼ਰਟਾਂ ਹੋਰ ਹੈ ਨਹੀਂ ਕੋਈ? ਆਹੀ ਤਿੰਨ ਕੀ ਆ?
ਸ਼ਰਟ ਦਾ ਵੀਰੇ ਜਿਹੜੀ ਮਰਜ਼ੀ ਲਓ ਸ਼ਰਟ ਦਾ।
ਹੋਰ ਵੀ ਦਿਖਾਇਓ ਕਾ।
ਇਹ ਨਾ ਫਿਰ ਜਾਂ ਫਿਰ ਸਕਾਈ ਹੋ ਗਈ ਸ਼ਰਟ ਆ, ਫਿਰ ਵਾਈਟ ਰੱਖ ਸਕਦੇ ਹੋ, ਕਰੀਮ।
ਨਹੀਂ ਯਾਰ, ਇਹ ਨਹੀਂ, ਇਹਦਾ ਯੂਨੀਫਾਰਮ ਬਣਾ ਲੈਂਦੇ ਹਾਂ, ਹੋਰ ਵੀ ਦੇਖ ਲੈਂਦੇ ਹਾਂ ਕੋਈ।
ਸਕਾਈ ਨਹੀਂ ਸੋਹਣੀ ਲੱਗ ਰਹੀ। ਆਹ ਬਹੁਤ ਜਚੀ ਸੀ ਹਨਾ।
ਤਾਂ ਨਾਰਮਲੀ ਜੇ ਕੱਲੀ ਸ਼ਰਟ ਵੀ ਲਾਓ ਤਾਂ ਵੀ ਵਧੀਆ ਹੈ ਤਾਂ।
ਵੀ ਇੱਕ ਆ ਸੈਲਫ ਲਾਈਨਿੰਗ ਆ ਜਾਂਦੀ ਆ ਵੀਰੇ।
ਹਾਂ, ਕੱਲੀ ਬਹੁਤ।
ਹੂੰ ਨਹੀਂ, ਇਹ ਨਹੀਂ ਮੈਂ।
ਆ ਡਾਰਕ ਸ਼ੇਡ ਆ ਵੀ ਚੀਜ਼ ਰੱਖ ਸਕਦੇ ਹੋ।
ਲਓ ਜੀ, ਕੋਟ ਪੈਂਟ ਬਹਿ ਗਿਆ ਫਿੱਟ ਇੱਕ ਅਤੇ ਬਹੁਤ ਸੋਹਣਾ ਟਰੈਂਡਿੰਗ ਜਿਹਾ ਕਲਰ ਆ, ਉਹ ਲੈ ਲਿਆ ਸੀ। ਅਤੇ ਹੁਣ ਅੰਕਲ ਹੁਣੀ ਲੈ ਰਿਹਾ ਨਾਪ, ਅਤੇ ਅੰਕਲ ਹੁਣੀ ਟਾਈਮ ਜ਼ਰੂਰ ਲਾਉਂਦੇ ਨਾਪ ਲੈਣ ਨੂੰ, ਪਰ ਗੱਲਬਾਤ ਬਣਾ ਦਿੰਦੇ ਆ।
ਸਾਢੇ ਸਤਾਈ।
ਚਲੋ ਜੀ, ਕੋਟ ਪੈਂਟ ਤੇ ਮੇਚੇ ਤਿਆਰੀਆਂ ਹੋਣ ਲੱਗ ਗਈਆਂ ਗੁੰਮੀ ਦੇ ਵਿਆਹ ਦੀਆਂ। ਆ ਜਾਓ ਵੀ ਛਕੀਏ ਕਰਾਂ। ਚਲੋ ਵੀ ਚੱਲ ਮੰਮੀ, ਲੈ ਕਰਾਂ ਕੱਪੜੇ ਕੁੱਪੜੇ ਯਾਰ।
ਨਹੀਂ ਆ।
ਲੈ ਬਸ ਹੈ ਨਾ, ਐਂ ਚੱਲੀ ਦਾ।
ਪਾਲ ਬੜੇ ਕਹਿੰਦੀ ਮੰਮੀ ਦੀ ਤਾਂ ਬਾਹਲੀ ਟੌਰ ਹੋਊ ਮੰਮੀ ਦਾ।
ਹਾਂ, ਆ ਜਾ ਆ ਜਾ ਆ ਜਾ।
ਆ ਨਾਲ ਹੀ ਜੁੱਤੀ ਰੱਖ ਦਿੰਦੀ ਆ ਪੰਜਾਬੀ, ਠੀਕ ਆ?
ਲੈ ਨਹੀਂ, ਮੰਮੀ ਤਾਂ ਹੁਣ ਤੁਹਾਡੇ ਨਾਲ ਚੱਲੀ ਆ।
ਮੈਂ ਤਾਂ ਫਿਰ ਮੰਮੀ ਮੰਮੀ ਦੇਖੋ ਸਵੇ ਜੰਨ ਤੇ ਤੁਸੀਂ ਮੰਮੀ ਨੂੰ ਤਿਆਰ ਕਰਕੇ ਲਿਆਉਣਾ, ਮੈਂ ਤਾਂ ਲੁਧਿਆਣੇ ਚਲੀ ਜਾਣਾ।
ਮੰਮੀ ਮੰਮੀ ਦੇਖੋ।
ਕਿਉਂ, ਮੈਂ ਪਾਰਲਰ ਵਾਲੀ ਆ ਵੀ ਮੈਂ ਤਿਆਰ ਕਰਕੇ ਲਿਆਉਣਾ?
ਆਹ ਡੈਡੀ ਦੇ ਕੋਟ ਪੈਂਟ ਪਏ ਆ ਸਾਰੇ ਡੈਡੀ ਤੇ, ਕੱਲ ਦਾ ਕੁੜਤਾ ਪਿਆ ਉਹ ਵੀ ਉੱਤੋਂ ਦੀ ਬਲੇਜ਼ਰ ਪਵਾ ਲਿਆ,
ਬਈ ਉਹ ਤਾਂ ਨੀਲੀ ਪੱਗ ਤੇ ਉਹਨੇ ਕਾਲੀ ਪੱਗ ਹੀ ਬੰਨਣੀ ਆ ਡੈਡੀ ਨੇ।
ਬਲੇਜ਼ਰ ਪਵਾ ਲਿਆ ਉਹਨਾਂ ਚਿੱਟੇ ਕੋਟ ਕੁੜਤੇ ਪਜਾਮੇ ਤੋਂ ਦੀ। ਚਲੋ ਚਲੋ ਚਲੋ,
ਬਲੇਜ਼ਰ ਤਾਂ ਮੈਂ ਪਵਾ ਲਿਆ, ਉਹ ਪੱਗ ਨਹੀਂ ਉਹਨੇ ਬੰਨਣੀ ਕੋਈ ਹੋਰ।
ਪੱਗ ਨੀਲੀ ਬਣਾ ਲਈ,
ਪੱਗਾਂ ਨੀਲੀਆਂ ਹੀ ਬੰਨਣੀਆਂ ਜਾਂ ਬ- ਬੰਨੂ ਡੈਡੀ ਕਾਲੀ।
ਚਿੱਟਾ ਕੁੜਤਾ ਪਜਾਮਾ ਜਲਸਾ ਉੱਥੇ ਹੀ ਪਿਆ, ਉੱਤੋਂ ਦੀ ਬਲੇਜ਼ਰ, ਪੱਗ ਜਿਹੜੀ ਮਰਜ਼ੀ, ਤੇ ਕੋਟ ਪੈਂਟ ਸਾਰੇ ਪ੍ਰੈਸ ਕੀਤੇ ਪਏ ਆ।
ਬਸ ਠੀਕ ਆ। ਕੱਲ ਜਾਣੀ ਕਿ ਵੀਹ ਤਰੀਕ ਨੂੰ ਤਾਂ ਕੋਟ ਪੈਂਟ ਪਾਊ ਡੈਡੀ, ਕੱਲ ਨੂੰ ਕੁੜਤਾ ਪਜਾਮਾ।
ਹਾਂ, ਉਹ ਮੈਂ ਦੱਸ ਦੂੰ।
ਤੈਨੂੰ ਮੈਂ ਵੀਡੀਓ ਕਾਲ ਲਾ ਲੂੰ ਯਾਰ ਜੇ ਬਾਹਲੀ ਹੋਈ। ਚੱਲ ਗਏ ਭੈਣੇ, ਆ ਜਾਓ ਕਰਾਂ।
ਸਭ ਭੈਣੇ ਆ ਦਾਦੀ ਨੂੰ ਅੱਜ ਹੀ ਫੜਾਉਣਾ
ਚਲੋ ਵੀ ਚੁਟਕੀ, ਆ ਜਾਓ, ਪੈਕਿੰਗ। ਚਲੋ ਵੀ ਚੱਲ ਗਿਆ ਅੱਜ ਵਿਆਹ ਵਾਲਾ ਅੱਧਾ ਲਾਣਾ ਅੱਜ ਛੱਡ ਆਉਣਾ ਖਡੂਰ। ਮੈਂ ਤੇ ਡੈਡੀ ਫਿਰ ਜਾਵਾਂਗੇ ਕੱਲ ਨੂੰ। ਮੰਮੀ ਨੂੰ ਵੀ ਅੱਜ ਹੀ ਛੱਡ ਆਉਣਾ। ਮੰਮੀ ਕਹਿੰਦੀ ਮੈਂ ਵੀ ਦੋ ਦਿਨ ਲਾ ਕੇ ਆਉਣੇ ਆ। ਆਪਾਂ ਕਿਹਾ ਵੀ ਲਾਇਓ, ਕੋਈ ਗੱਲ ਹੀ ਨਹੀਂ, ਵਿਆਹ ਕਿਹੜਾ ਰੋਜ਼ ਰੋਜ਼ ਆਉਣੇ ਆ, ਤੁਸੀਂ ਚਾਅ ਪੂਰੇ ਕਰੋ। ਜ਼ਿੰਦਗੀ ਦੇ ਖੂਬਸੂਰਤ ਪਲ ਹੁੰਦੇ ਆ, ਇਹ ਕਰਮਾਂ ਨਾਲ ਹੀ ਮਿਲਦੇ ਆ, ਸੋ ਮੰਨਣੇ ਚਾਹੀਦੇ ਆ ਹਰੇਕ ਨੂੰ। ਚਲੋ ਚਿੱਟੀ ਕੱਟ ਕਾਲੀ ਕੱਟ, ਚਲੋ ਭੈਣੇ
ਪਹਿਲਾਂ ਭੈਣੇ ਕੀ ਰਹਿ ਗਿਆ?
ਬਸ ਹੋ ਗਿਆ ਨਾ।
ਲੇਟ ਬਹੁਤ ਆ, ਮੈਂ ਆ ਕੇ ਮੁੜਨਾ ਉਧਰੋਂ।
ਚਲੋ ਚਲੋ
ਆ ਡੈਡੀ ਗੇਟ ਲਾ ਲਓ।
ਚਲੋ ਠੀਕ ਹੈ, ਰਹਿਣ ਤੋਂ ਮੈਂ ਕੁੜਤਾ ਮੈਂ ਪ੍ਰੈਸ ਕਰਕੇ ਰੱਖਤਾ, ਸਵੇਰੇ ਪਾਇਆ ਸੀਗਾ।
ਚਲੋ। ਹੂੰ ਤੂੰ ਰਹਿ ਹੀ ਪਿਆ ਇੱਥੇ ਤਾਂ ਬਾਹਲਾ ਫਿਕਰ ਆ। ਇੱਧਰ ਦੀ ਅੰਦਰ ਦੀ ਚੱਲਦੇ ਆ ਭੈਣੇ।
ਚੱਕ ਲਿਆ ਤੇ ਚੂੜਾ ਤੇ।
ਚਲੋ ਬਈ ਚੱਲ ਗਏ।
ਹਾਂ ਹਾਂ, ਮੈਂ ਸਮਾਨ ਚੱਕ ਲਿਆ ਸਾਰਾ,
ਦੇਖ ਲਓ ਨਾਨਕਾ ਵੇਲੇ ਚੱਲਿਆ ਅੱਜ ਅੱਧਾ ਆਹ ਲੈ
ਉਹ
ਨਾਲ ਹੀ ਦਾਦ ਕੇ ਲੈ ਚੱਲਿਆ।
ਇਹਦਾ ਗੱਡੀ ਖੜ ਗਈ ਆ, ਬੰਦੇ ਹੌਲੇ ਬਹਿ ਗਏ ਨਾ ਗੱਡੀ ਤੋਂ, ਹੁਣ ਹੌਲੀ ਹੌਲੀ ਤੁਰੂ।
ਵਜ਼ਨ ਜ਼ਿਆਦਾ ਹੋ ਗਿਆ।
ਨਾਨਕਾ ਮੇਲ ਨੂੰ ਤਾਂ ਆਪ ਲੈਣ ਆਇਆ ਲੈ ਭੈਣੇ ਹੁਣੀ ਹੈਂ।
ਦੇਖ ਲੈ। ਹਾਂ,
ਹਾਂ, ਕਹਿੰਦੇ ਤੁਸੀਂ ਤਾਂ ਆਉਂਦੇ ਹੀ ਨਹੀਂ, ਅਸੀਂ ਲੈ ਕੇ ਚੱਲਦੇ ਆ।
ਸਹੀ ਗੱਲ।
ਭੈਣੇ ਤੁਸੀਂ ਗੀਤ ਗੂਤ ਨਹੀਂ ਗਾਉਣ ਲੱਗੇ ਹਜੇ?
ਗੀਤ ਟਾਈਮ ਹੀ ਨਹੀਂ ਹੈਗਾ।
ਗੀਤ ਅੱਜ ਅੱਜ ਗਾਇਓ ਗਾਣੇ।
ਅੱਜ ਰਾਤ ਨੂੰ ਗਾ ਲਿਓ।
ਅੱਜ ਮੰਮੀ ਘਰੇ ਆ, ਮੰਮੀ ਗਾਊ ਨਾਨੀ
ਹਾਂ
ਆਹੋ, ਵੀਡੀਓ ਮੈਂ ਬਣਾ ਦੂੰ ਕੋਈ ਗੱਲ।
ਹਨਾ, ਨਾਨੀ ਗਾਊ ਗੀਤ।
ਸਹੀ ਗੱਲ ਆ।
ਸਹੀ ਗੱਲ ਆ।
ਹਾਂ ਹਾਂ, ਪੁਰਾਣੇ ਗਾਉਣਗੇ ਨਾਲੇ ਛੰਦ।
ਹਾਂ, ਸਹੀ ਗੱਲ ਆ।
ਨਾ ਦੂਜੀ ਆਂਟੀ ਵੀ ਹੈਗੇ ਆ ਹੋਰ, ਉਹ ਤਾਂ ਬੋਲੀ ਜਾਂਦੇ, ਕਹਿੰਦੇ ਲਵਾਉਣੀ ਆ ਕਿ ਅਸੀਂ ਭੇਜ ਦਈਏ ਵਾਪਸ।
ਤੇ ਮਹਿੰਦੀ ਵਾਲਾ ਆ ਗਿਆ ਉੱਥੇ ਆਉਣਾ ਸੀ ਅੱਜ? ਨਹੀਂ, ਮਹਿੰਦੀ ਦਾ ਟਾਈਮ ਕਿੰਨੇ ਵਜੇ ਦਾ ਸੀਗਾ?
ਮਹਿੰਦੀ ਆ ਜਾ।
ਗੁੰਮੀ ਦੇ ਮਹਿੰਦੀ ਬਹੁਤ ਛੇਤੀ ਲਾਤੀ ਉਹਨਾਂ ਨੇ।
ਨਹੀਂ, ਉਹ ਨਾ ਸਵੇਰੇ ਬਾਰਾਂ ਵਜੇ ਹੀ ਆ ਗਏ।
ਗੁੰਮੀ ਦੇ ਲੱਗ ਗਈ ਆ, ਕਹਿੰਦੇ ਲੱਗ ਗਈ ਗੁੰਮੀ ਦੇ।
ਉਹ ਵੀ ਤਾਂ ਪਾਰਲਰ ਚੋਂ ਆਈ ਸੀਗੀ।
ਫਿਰ ਝੂਠ ਬੋਲਦੀ ਸਭ ਭੈਣੇ।
ਉਹੀ ਕਹਤਾ ਵੀ ਇਹ ਤੁਰੇ ਨਹੀਂ ਹਜੇ ਤੱਕ।
ਹਾਂ, ਉਹ ਤਾਂ ਪਾਰਲਰ ਗਈ ਹੋਈ ਆ, ਉਹ ਕਿੱਥੋਂ ਆ ਗਈ ਅਜੇ?
ਹਾਂ ਹਾਂਜੀ, ਕੁੜਤਾ ਪਜਾਮਾ ਨਹੀਂ ਮਿਲਣਾ ਹਜੇ ਤੇਰਾ, ਉਹ ਮਿਲੂਗਾ ਪਰਸੋਂ ਨੂੰ।
ਕਿਉਂ ਕੱਲ ਤਾਂ ਪਾਉਣਾ ਆਪਾਂ।
ਉਹ ਕਹਿੰਦੇ ਵੀ ਜਦੋਂ ਉਹ ਕਹਿੰਦੇ ਪਰਸੋਂ ਨੂੰ ਮਿਲੂ।
ਯਾਰ ਮਾਮਾ,
ਹੋਰ ਫਿਰ ਹਾਂ ਕੀ ਕਹਿੰਦੇ ਮਹਿੰਦੀ ਵਾਲੇ?
ਫਿਰ ਮੈਂ ਤਾਂ ਕਸ਼ਹਿਰੇ ਜਾਉ ਫਿਰ ਪੂਲ ਪਾਰਟੀ ਤੇ। ਮਹਿੰਦੀ ਵਾਲੇ ਤਾਂ ਗਏ।
ਓ ਲਓ ਵੀ ਯੁਵਰਾਜ ਲੱਭੀ ਹੈ ਮਹਿੰਦੀ ਚ।
ਮਹਿੰਦੀ ਜੀ ਯੁਵਰਾਜ ਲੱਭਣਾ, ਉਹ ਤਾਂ ਗਰਾਊਂਡ ਗਰਾਊਂਡ 'ਚ ਲੱਭੂ। ਆਹੋ, ਯੁਵਰਾਜ ਸਿੰਘ ਕ੍ਰਿਕਟਰ, ਕ੍ਰਿਕਟਰ ਯੁਵਰਾਜ ਸਿੰਘ ਨੇ।
ਨਹੀਂ, ਇਹਦੇ ਵਾਲਾ ਯੁਵਰਾਜ ਲੱਭਣਾ।
ਅੱਛਾ, ਗੁਰਦੀਪ ਸਿੰਘ ਦਾ ਜੀਜਾ ਜੀ। ਇਹ ਇਹ ਆਰ ਨਾ ਭੋਰ ਲਈ ਜਿਹੜੇ ਚਾਰ ਵਾਲ ਹੈਗੇ।
ਯੁਵਰਾਜ ਹਨਾ, ਜੇ ਆ ਰਹੀ
ਲੈ ਲੱਭ ਕੇ ਦਿਖਾ।
दिखा।
ਉਹੀ ਤਾਂ ਹੈ।
ਆ ਦੇ, ਜੇ ਲੱਭ ਲਈ ਮੈਂ, ਆ ਰਹੀ ਜੇ।
ਆ ਡਾਡਾ ਲੱਭ ਕੇ ਦਿਖਾਓ।
ਜੇ ਆ ਨਹੀਂ ਹੈ ਨਾ ਜੇ।
ਪੰਜ ਸੌ ਰੁਪਈਆ ਨਾਮ।
तो सब जगह अलग अलग है, सब छुपा छुपा के।
ਹਾਂ, ਇਹਨਾਂ ਨੂੰ ਕਿੱਥੇ
ਕੱਦੂ ਮੈਨੂੰ ਲੱਭਣ ਦੇ।
ਲੱਭਣਾ ਹੀ ਨਹੀਂ,
तो इतना छोटा क्यों?
ਓਏ ਇਸ ਦਾ ਗੋਲ ਗੱਪੇ
ਕੁਛ ਨਹੀਂ ਬਣਿਆ। ਖਾਈਏ, ਇੱਥੇ ਸਟਾਲਾਂ ਲੱਗੀਆਂ, ਰੋਟੀ ਲਾਓ ਅੰਦਰ ਜਾ ਕੇ। ਸਹੀ ਗੱਲ ਆ।
ओ ओ ओ देखो ਉੱਥੇ ਲਾਓ।
ਖਾਣ ਨੂੰ ਭਾਲਦਾ ਦੇਖ ਲਓ ਆ ਕੇ ਹੱਥ ਨੇ।
ਰਾਸ਼ਨ।
ਹਾਂ, ਰਾਸ਼ਨ ਪਾੜਨ ਆਈਆਂ ਇਹ ਨਾਨਕੇ ਕਹਿੰਦੇ।
ਇਹ ਹੈ ਸਮਾਰਟ ਮੁੰਡਾ।
ਇਹਦੇ ਕੀ ਰੀਸ ਆ ਯਾਰ।
ਇਹਦਾ ਇਹਦੇ ਇੱਕ ਨੰਬਰ ਆ।
ਇਹਨੇ ਤਾਂ ਆਈਡੀਆ ਉਡਾ ਦੀ।
ਹਾਂ, ਇਹ ਇਹ ਕੀ ਕਹਾਂ ਇਹਦੇ ਬਾਰੇ, ਸ਼ਬਦ ਹੈ ਨਹੀਂ ਮੇਰੇ ਕੋਲੇ। ਉਹਦੇ ਗੁੱਨੂ ਨੇ ਗੁੱਨੂ। ਚੱਲ ਬਈ ਕਰ, ਹੈ ਕਰ ਹਲਦੀ ਦੇ, ਉਹ ਹਲਦੀ ਦੇ ਕੋਲੇ ਜਾ, ਸੱਜ ਜੇ ਕੋਲੇ ਕਰਕੇ ਆ ਜਾ।
ਵੀਡੀਓ ਬਣ ਜੂ।
ਓਏ ਆ ਜਾ ਯਾਰ, ਐਵੇਂ ਸੰਗੀ ਜਾਨਾ ਯਾਰ। ਹਾਂ ਚੱਲ ਰੇ, ਚਲੋ ਇੱਧਰ ਕਰ ਹਲਦੀ ਦੇ ਕੋਲੇ ਡਾਂਸ। ਚੱਲ, ਕਿਵੇਂ ਸੀਗਾ ਉਹ, ਕਿਹੜਾ ਸੀ
I I fuel fuel I
ਇਹਦਾ ਯਾਰ? ਉਦਣ ਤਾਂ ਹੋਰ ਐਕਸ਼ਨ ਮਾਰਦਾ ਸੀ ਆ।
ऐसे करते थे।
ਕੈਸੇ ਕੈਸੇ ਸੀ, ਕੈਸੇ? ਹਾਂ ਕਰ।
फ्यूल फ्यूल ऐसे करते।
ਹਾਂ, ਮਹਿੰਦੀ ਵਾਲੇ ਬੰਦਾ ਤਾਂ ਬਾਹਲੀ ਮਾੜੀ ਹੋਈ ਇੱਧਰ।
ਹੋਰ ਸਾਨੂੰ ਤਾਂ ਐਵੇਂ ਨਹੀਂ ਆਏ। ਅਸੀਂ ਤਾਂ
ਬੰਦੇ ਸੱਦ ਕੇ ਰਖਾ ਲਏ।
ਅਸੀਂ ਤਾਂ ਉੱਥੇ ਆ ਜਵਾਕੜੀ ਛਾਪਾ ਲਵਾ ਕੇ ਆਈ ਹੱਥਾਂ ਤੇ, ਉਹ ਵੀ ਲਾਇਆ ਹੀ ਜਾਮੇ ਨਾਲ ਕੇ।
ਆਏ ਤੁਰ ਗੁਣ ਕਹਿੰਦੀ ਮੈਂ ਮਹਿੰਦੀ ਲਵਾਉਣੀ ਆ। ਬਾ ਘੰਟੇ ਨੂੰ ਆ ਜਾਣਾ ਹੁਣ ਮਹਿੰਦੀ ਵਾਲੇ ਨੇ, ਲਵਾਇਓ।
ਨਾ ਸਾਨੂੰ ਤਾਂ ਛੱਡਿਆ, ਲੇਟ ਹੋ ਜਾਣਾ ਇੰਦਰ। ਅਸੀਂ ਤਾਂ ਘਰੇ ਹੀ ਲਵਾ ਲਾਂਗੇ ਕਿਸੇ ਤੋਂ।
ਹੁਣ ਤਾਂ ਮੰਮੀ ਚਾਰ ਤਾਂ ਵੱਜ ਗਏ, ਘੰਟਾ ਰਹਿ ਗਿਆ ਹੁਣ ਤਾਂ।
ਨਹੀਂ, ਇਹ ਤਾਂ ਲਿਆਉਣੇ ਪੈਣੇ ਆ।
ਓਏ ਮੰਮੀ ਦਾ ਮੁੱਕਰੀ ਜਾਂਦੀ ਹੈ, ਕਹਿੰਦੀ ਮੈਂ ਲਵਾਉਣੀ ਨਹੀਂ ਮਹਿੰਦੀ। ਕਹਿੰਦੀ ਤੇਰਾ ਡੈਡੀ ਗਾਲਾਂ ਦਿੰਦਾ।
ਆ ਰਿਹਾ ਭਾਈ।
ਕਹਿੰਦੇ ਡੈਡੀ ਗਾਲਾਂ ਦਿੰਦਾ ਤੇਰਾ।
ਲੈ ਐਵੇਂ ਕਹੀ ਜਾਂਦੀ ਹੈ।
ਲੈ ਹੋਰ ਆ ਉਹਦੇ ਸੱਚੀ।
ਦਰਸ਼ਨ ਵੀਰੇ ਕੋਲੇ ਲਟਕਣ ਲੈ ਕੇ ਭੇਜ ਦਿਓ ਮੰਮੀ ਨੂੰ, ਫੜਾਵਾਂਗੇ ਫਿਰ ਮੰਮੀ ਕਮੀਜ਼ ਲੈ ਜਾਊ ਕੱਲ ਨੂੰ ਚੱਕ ਲਿਓ।
ਮੈਂ ਕਿਤੇ ਲਟਕਣ ਲੱਗਣਾ ਮੰਮੀ ਨੇ ਹੁਣ ਕੱਦ ਕੁੱਦ ਵਧਾਉਣਾ ਕਿਤੇ।
ਮੰਮੀ ਨੇ ਸੂਟ ਸਿਉਣਾ ਜਿਹੜਾ ਕੱਲ ਨੂੰ ਪਾਉਣਾ।
ਇਹੀ ਤਾਂ ਫਾਇਦਾ ਫਿਰ ਆਪਦੇ ਸਿਉਂਤੇ ਦਾ ਹਨਾ ਮੰਮੀ। ਆ ਗਏ ਵੀ ਨਾਨਕੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲੈ ਭੈਣੇ, ਨਾ ਤੁਸੀਂ ਲੇਟ ਹੋਏ ਫਿਰਦੇ ਹੋ।
ਲੈ ਹੋਰ ਐਵੇਂ ਹੀ ਆ ਪੁੱਤ।
ਹੋਰ ਫਿਰ ਠੀਕ ਠਾਕ?
ਅਸੀਂ ਹਾਂ, ਅਸੀਂ ਦੋ ਪਾਸੇ ਗਏ ਸੀ।
ਅੱਛਾ, ਐ ਚੱਕ ਦੇ ਫਟੇ।
ਆਏ ਚੱਕ ਦੇ ਵੱਡੇ ਚੱਕ ਦੇ।
ਬੜਾ ਖੁਸ਼ ਹੋਇਆ ਪਿਆ।
ਇਹ ਤਾਂ ਹਜੇ ਪ੍ਰਸ਼ਾਦੇ ਚੱਲ ਰਹੇ ਆ ਇੱਧਰ ਤਾਂ। ਸੋ ਮਹਿੰਦੀ ਦੀਆਂ ਪੂਰੀਆਂ ਪੂਰੀਆਂ ਤਿਆਰੀਆਂ ਚੱਲਦੀਆਂ ਨੇ। ਅੱਜ ਲੱਗਣੀ ਆ ਮਹਿੰਦੀ ਗੁਰਮੀਤ ਕੌਰ ਦੀ ਤੇ ਨਾਲ ਸਾਰਿਆਂ ਦੀ, ਨਾਨਕਾ ਤੇ ਦਾਦਕਾ ਮਿਲਦੇ। ਹਾਂ, ਵੈਰੀ ਨਾਈਸ।
ਮਾਮੇ ਨੇ ਡਿੱਕੀ ਲਾਕ ਕਰਤੀ ਤਕੜੇ ਲੈਵਲ ਦੀ।
ਖੁੱਲੀ ਨਹੀਂ ਹਜੇ ਵੀ ਯਾਰ, ਕੁਛ ਨਹੀਂ। ਇਹ ਨਾਨਕਾ ਮੇਲ ਦਾ ਸਮਾਨ ਆ, ਦੇਖ ਲਾ।
ਵੀਰੇ ਆ ਫੜਿਓ ਮਾੜਾ ਜਿਹਾ, ਇਹਨਾਂ ਵਿਚਾਰੇ ਵਾਲੇ ਕੰਮ।
ਇਹ ਅੱਜ ਦੇ ਅੱਜ ਜਮਾਂ ਤਾਜ਼ੇ ਫੜ ਕੇ ਲੈ ਕੇ ਆਈਆਂ ਬੁਟੀਕ ਤੋਂ, ਤਾਂ ਹੀ ਤਾਂ ਲੇਟ ਹੋਏ ਆਪਾਂ।
ਹੋਰ ਕੀ ਹਾਲ?
ਹਾਏ, ਗੱਡੀ ਮੂੰਹ ਨੂੰ ਜਾਣ ਲੱਗ ਗਈ।
ਕੋਈ ਨਾ, ਕੋਈ ਗੱਲ ਨਹੀਂ, ਬਸ
ਲੈ ਨਹੀਂ, ਇਹ ਤਾਂ ਕੱਢ ਆ ਵੀਰੇ, ਅੱਧੇ ਅਸੀਂ ਲੈਣੇ
ਉਹ ਮੇਰੀ ਘਰ ਵਾਲੀ ਦਾ ਜਿਹੜਾ ਉਹ ਪਹਿਲਾਂ ਦੇ ਦੋ।
ਚੱਕੋ।
ਤੁਹਾਡੀ ਘਰ ਵਾਲੀ ਦੇ ਆ।
ਹਾਂ ਫਿਰ ਹਾਂ।
ਆਏ ਸਹੀ ਗੱਲ ਆ ਬਈ।
ਹੋਰ ਵੀ ਕਹਿਣਾ ਪੈਣਾ ਮਾਮੇ ਨੂੰ, ਮਾਮੀ ਨੂੰ ਕਹਿਣਾ ਪੈ ਜਾਣਾ।
ਹਾਂ,
ਆ ਕਿਹਦਾ ਰਹਿ ਗਿਆ ਸੁਮਨੇ ਵਿੱਚ?
ਇੰਦਰ
ਉਹ ਚੁੰਨੀ ਕੱਢਦੇ ਭਾਈ, ਫਿਰ ਮੈਂ ਪੱਗ ਲੈ ਕੇ ਆਉਣੀ ਉਹੋ ਜੀ। ਜੇ ਮੈਂ ਕੋਈ ਹੋਰ ਬੰਨ ਲਈ ਫਿਰ ਤੈਨੂੰ ਵਿਆਹ ਤੇਰਾ ਖਰਾਬ ਹੋ ਜਾਣਾ, ਕਿ ਨਹੀਂ ਬਈ?
ਫਿਰ ਮੈਂ ਲਹਿੰਗਾ ਲੈ ਦੇ ਹੋ ਜਾ
ਤੂੰ ਚੁੰਨੀ ਕਿਹੜੀ ਲੈਣੀ ਆ ਹੁਣ?
ਪਰਪਲ। ਆ ਗੱਡੀ ਫੜਿਓ ਫੜਿਓ ਫੜਿਓ
ਪਰਪਲ ਪਤਾ ਨਹੀਂ ਕਿੱਥੇ ਆ, ਕਿੱਥੇ ਆ, ਹੈ ਕਿੱਥੇ ਆ ਇਹਦੇ ਚ ਆ?
ਆ ਨਹੀਂ ਲੈ ਕੇ ਜਾਣਾ, ਆ ਲੈਣਾ ਨੀਗਾ।
ਵੀਰੇ, ਦਰਸ਼ਨ ਵੀਰੇ ਬੈਗ ਸੱਟਿਓ ਸਿੱਧਾ। ਚੱਲਦੇ ਹੁਣ।
ਨਹੀਂ ਉਹ ਲੈਣਾ ਇਹ ਤੇ ਚੱਕ ਇਹਨੂੰ, ਮੇਰੀ ਰੋਟੀ ਠੰਡੀ ਹੋ ਗਈ ਸਾਰੀ।
ਹਾਂ ਹਾਂ,
ਘਰ ਦੀ ਵਾਧੀ ਹੋ ਗਈ ਤਾਂ ਆਹ ਇੱਥੇ ਬਹੁਤ ਪਈ ਆ, ਖਾ ਲਿਓ ਆ ਕੇ। ਹੂੰ
ਦਰਸ਼ਨ ਵੀਰੇ ਕੋਲ ਚੁੰਨੀ ਭੇਜ ਦਿਓ ਚੇਚੇ ਨਾਲ ਮੇਰੀ।
ਉਹ ਭੇਜ ਦਿਆਂਗੇ, ਘਰੋਂ ਹੀ ਤੂੰ ਕੱਢ ਕੇ ਦੇਣੀ ਸੀ ਯਾਰ, ਫਿਰ ਹੁਣ ਇੱਥੇ ਕੱਢੀ ਜਾਨੀ ਆ।
ਰੋਡ ਤੇ।
ਹਾਂ, ਟ੍ਰੈਫਿਕ ਇੰਨਾ ਚੱਲਦਾ ਲੈ, ਹੁਣ ਸਾਰਾ ਸੰਦ ਸਮਾਨ ਆਪਦਾ ਖਿਲਾਰ ਲੈਣਾ ਤੂੰ।
ਹਾਂ, ਮੇਰਾ ਲਹਿੰਗਾ ਤਿਆਰ ਕਰਾਇਆ ਮੈਂ, ਇਹ ਪਾਉਂਗਾ।
ਤੂੰ ਮੈਨੂੰ ਐਂ ਦੱਸ ਬਈ, ਉਹ ਨਹੀਂ ਐਡਾ ਮੈਂ ਕੀ ਕਰਨਾ, ਇਹੋ ਜਿਹੇ ਰੰਗ ਦੀ ਲੈਣੀ ਆ, ਫਿੱਕੀ ਕਿ ਗੌੜੀ?
ਆ ਹੀ ਲੈ ਜਾਓ ਪੂਰਾ। ਹਾਂ, ਜੋ ਮਰ ਜੋ ਤੁਹਾਨੂੰ ਵਧੀਆ ਲੱਗੂ ਤੁਹਾਡੇ ਬੰਨੀ
ਉਹ ਪਰਪਲ ਆ ਰੰਗ, ਪਰਪਲ ਰੰਗ ਲੈ ਲਈ ਬਸ ਕਹਿ ਕੇ
ਲਿਆ।
ਯਾਰ, ਲੈ ਹੀ ਜਾਓ
ਬੈਂਗਣੀ ਜਿਹਾ।
ਮੈਂ ਦਵਾ ਦੂੰ ਹੁਣ।
ਹਾਂ ਪਤਾ ਲੱਗ ਗਿਆ,
ਵੀਰੇ, ਪੂਰਾ ਹੀ ਲੈ ਜਾਓ, ਮੇਰੀ ਪੈਕਿੰਗ ਖਰਾਬ ਹੋ ਜਾਣੀ। ਇੰਦਰ ਵੀਰਾ ਲਿਆਓ ਪਲੀਜ਼।
ਉਹ ਮੇਰੇ ਕਹਿਣ ਦਾ ਭਾਵ ਆ ਵੀ ਇਹ ਚ ਦੋ ਰੰਗ, ਇੱਕ ਤਾਂ ਆਹ ਗੂੜਾ ਜਿਹਾ, ਇੱਕ ਆਹ ਗੂੜਾ। ਹੁਣ ਕਿ
ਨਹੀਂ, ਇਹੋ ਜਿਹਾ ਲੈ ਲਿਓ ਬਸ, ਜਿਹੜਾ ਮਿਲਦਾ ਲੈ ਲਿਓ।
ਚੱਲ ਯਾਰ ਦੱਸ ਨੂੰ ਚੱਲੀ,
ਪਰ ਉਹ ਗੂੜਾ ਹੁੰਦਾ, ਇਹ ਤਾਂ ਹੋਰ ਰੰਗ ਹੁੰਦਾ ਸੁਮਨੇ।
ਹਾ, ਆ ਕੀ ਖਿੰਡ ਗਿਆ?
ਗੂੜਾ ਹੀ ਲਵਾਂਗੇ।
ਇਹ ਲੈ ਕੇ ਜਾਣ ਦੀ ਲੋੜ ਹੀ ਨਹੀਂ, ਆਪਾਂ ਉੱਥੇ ਜਾ ਕੇ ਸਾਰੇ ਸ਼ੇਡ ਦੇਖ ਲੈਣੇ ਆ।
ਹਾਂ ਪਰਪਲ ਕਹਿ ਦੀ ਬਸ।
ਚੱਲ ਓਕੇ, ਇਹਨੂੰ ਫੜ ਲਾ ਫਿਰ ਸੁਮਨਪ੍ਰੀਤ ਕੌਰ, ਮੈਨੂੰ ਲੱਗ ਗਿਆ ਪਤਾ ਕਿਹੜਾ ਵਾ।
ਐਵੇਂ ਮੇਰਾ ਮੇਰਾ ਟੇਚੀ ਖਲਾਇਆ।
ਪਰ ਚਲੋ ਦੇਖਣਾ ਤਾਂ ਸੀਗਾ ਹੀ ਨਾ।
ਚੱਲ ਕੋਈ ਨੀ। ਹਾਂ
ਹਾਂ ਜੀ ਬਾਤਾਂ ਦੇ ਕੋਲੇ ਸੁਮਨੇ, ਨਾਲੇ ਤਾਂ ਕਹਿੰਦੇ ਹੋਰ ਪਾਉਣਾ ਤੂੰ।
ਸੋਹਣੇ
ਬਾਕੀ ਮੇਰਾ ਟਾਈਮ ਦੱਸੂ, ਫਿਲਹਾਲ ਤਾਂ ਮੈਂ ਇਹੀ ਪਾਉਣਾ
ਅੱਛਾ ਜਾਣੀ ਇਹ ਲਿਆਂਦਾ ਵਾ।
ਸੁਮਨਪ੍ਰੀਤ ਕੌਰ, ਰੁਪਈਆ ਤੈਨੂੰ ਹਜ਼ਾਰ ਦਵਾਂਗੇ, ਉਹਦੇ ਦੋ ਪਾਥੀਆਂ
ਲਵਾਂਗੀ ਮੈਂ ਪਰਪਲ ਹੀ, ਜੇ ਹੋਰ ਹੀ ਲਿਆ
ਨਹੀਂ ਅਸੀਂ ਨਹੀਂ ਕੁਛ ਕਰਦੇ।
ਪੱਥਿਆ ਜਾ।
ਚੱਲ ਸੁਮਨੇ ਆ ਜਾ ਕੜਾ ਚੱਲੀਏ।
ਓ ਦੋ ਮੇਕਅਪ ਫ੍ਰੀ, ਦੋ ਤੇਰੇ ਆਹ ਜਿਹੜੇ ਆ ਹਾਈਲਾਈਨਰ ਪਵਾ ਕੇ ਆਈਆਂ, ਦੋ ਵਾਰੀ ਪਵਾ ਕੇ ਦਊਂ, ਦੇਖ ਲਾ।
ਮੇਰੇ ਪਾਸ। ਪੱਕਾ?
ਹਾਂ, ਦੋ ਪਾਥੀਆਂ ਪੱਥ ਕੇ ਜਾ
ਚੱਲ ਸੁਮਨੇ ਪੱਟ ਕੇ ਭੱਜ ਕੇ ਓਏ।
ਓਕੇ, ਵੀਡੀਓ ਨਾ ਬਣਾਇਓ ਮੇਰੀ ਵੀਰੇ ਜਾ।
ਜਾ। ਦੇ ਵੀਡੀਓ ਤਾਂ ਬਣਾਵਾਂਗੇ ਯਾਰ, ਫੇਰ ਸਬੂਤ ਰਹੂ ਸਾਡੇ ਕੋਲੇ ਵੀ ਤੂੰ ਪੱਥੀਆਂ।
ਇਹ ਮੈਂ ਬੰਦ ਕਰ ਦੂੰ ਮੰਮੀ, ਜਾਓ ਤੁਸੀਂ।
ਜਾ ਕਰਾ ਜਾ ਮੱਲ ਬਣ।
ਸੱਚੀ ਪੱਥਾ?
ਹਾਂ,
ਕਿੰਨੇ ਕਿੰਨੇ ਹੋ ਗਏ?
ਤੂੰ ਰਹਿਣ ਦੇ
ਕੀ ਕੀ ਚੀਜ਼ਾਂ ਆਹ? ਦੋ ਮੇਕਅਪ ਤਾਂ ਮੇਰੇ ਬੁੱਕ ਹੋਏ ਹੋਏ ਆ ਇਦੋਂ ਬਿਨਾਂ।
ਦੋ ਮੇਕਅਪ ਬਸ ਕੱਟੇ ਗਏ ਆ, ਇੱਕ ਵਾਰੀ ਤੇਰੇ ਵਾਲ ਹਾਈਲਾਈਟ ਕਰਾ ਦੂੰ।
ਸੁਮਨੇ, ਰਹਿਣ ਦੇ ਸੁਮਨੇ, ਰਹਿਣ ਦੇ, ਰਹਿਣ ਦੇ ਸੁਮਨੇ, ਰਹਿਣ ਦੇ।
ਇਹਦੇ ਪਿੱਛੇ ਲੱਗ ਕੇ ਦੇਖ ਲੈ, ਤੂੰ ਘਾਟੇ 'ਚ ਜਾ ਰਹੀ ਆ।
ਆ ਜਾ ਆ ਜਾ ਆ ਜਾ ਆ ਜਾ ਕੋਈ ਨਾ।
ਮੈਨੂੰ ਹੁਣ ਪੈਸੇ ਹੈਗੇ, ਪੈਸੇ ਤਾਂ ਮੇਰੇ ਕੋਲ ਜੇ ਮੈਨੂੰ
ਪੈਸੇ ਤਾਂ ਹੋਰ ਦੇ ਦਾਂਗੇ, ਪੱਥ ਪੱਥ ਗਿਆ।
ਨਹੀਂ, ਅਸੀਂ ਨਹੀਂ ਪੱਥਣੀਆਂ।
ਆਵਾ ਪੱਥ ਦਿੰਦੇ ਆ।
ਸੁਮਨੇ ਐਵੇਂ ਪੱਥੀ ਜਾਣੀਆਂ।
ਲੈ ਤੈਨੂੰ ਵੀ ਇੱਕ ਚੋਲਾ ਲੈ ਦਿਆਂਗੇ।
ਆ ਤੋ
ਨਹੀਂ, ਅਸੀਂ ਨੀ ਐਵੇਂ, ਵਾਧੂ ਜੋੜੇ ਸਾਡੇ ਕੋਲੇ।
ਚਲੋ ਫਿਰ ਜਾਓ।
ਹਾਂ ਲਓ ਬਈ, ਹੁਣ ਮੰਮੀ ਪਵਾਊ ਬੇਲ ਬੂਟੀਆਂ, ਭਾਈ ਨੂੰ ਦਿਖਾ ਕੇ ਹਟੀ ਆ ਵੀ ਭਾਈ ਇਹੋ ਜੀ ਬਣਾ ਦੇ ਮੇਰੀ। ਚਲੋ ਬਈ, ਬਾਈ ਹੁਣੀ ਆਇਆ ਅਹਿਮਦਗੜ੍ਹ ਮੰਡੀ ਤੋਂ। ਦੇਖ ਲਾ, ਦੋਹਤੀ ਦੇ ਵਿਆਹ ਦਾ ਬਾਹਲਾ ਹੀ ਚਾਅ। ਜਦੋਂ ਮੈਂ ਕਿਹਾ ਸੀ ਮੇਰੇ ਵਿਆਹ ਤੇ ਮਹਿੰਦੀ ਨਹੀਂ ਲਵਾਈ, ਉਦੋਂ ਤਾਂ ਟਿੱਕੇ ਜਿਹੇ ਲਾ ਕੇ ਸਾਰਤੇ। ਅੱਜ ਬਣਾਈ ਜਾਂਦੀ ਆ ਫੁੱਲ ਬੂਟੀਆਂ। ਲੈ ਨਿਗਾਹ ਵੀ ਨਹੀਂ ਪੱਟਦੀ ਜਮਾਂ ਹੀ, ਮਹਿੰਦੀ ਤੇ ਪੂਰਾ ਧਿਆਨ ਆ ਵੀ ਕਿਤੇ ਗਲਤ ਮਲਤ ਨਾ ਲਾ ਦੇ।
ਅੱਛਾ ਬੈਠ, ਮੈਂ ਭੂਆ ਲੱਭੀ ਹੈ।
ਭੂਆ ਬੈਠੀ ਆ।
ਸੱਤ ਵਜੇ ਲਵਾਂਗੀ ਭੂਆ ਤੂੰ?
ਨਹੀਂ, ਮੈਂ ਹੁਣੇ ਲਵਾਉਣੀ, ਇਹਨਾਂ ਨੂੰ ਲਾਉਣੀ ਮੰਨ ਗਏ।
ਇੱਕ ਤਾਂ ਵਾਈਫਾਈ ਨਹੀਂ ਚੱਲਦਾ।